ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਸਾਰੇ ਸਾਥੀਆਂ ਨੂੰ ਬੇਨਤੀ ਹੈ ਜੀ ਕਿ ਸਾਰੇ ਸਾਥੀਆਂ ਦਾ ਵਿਚਾਰ ਆ ਕਿ ਮਸਲਾ ਬੱਸ ਸਟੈਂਡ ਦਾ ਹੈ, ਇਸ ਕਰਕੇ ਬੱਸ ਸਟੈਂਡ ਤੇ ਪੰਜ ਮਿੰਟ ਲਾਏ ਜਾਣ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਕੀ ਮਸਲਾ ਹੈਗਾ। ਤਾਂ ਇਸ ਮਸਲੇ ਨੂੰ ਬੱਸ ਸਟੈਂਡ ਤੇ ਦੋ ਮਿੰਟ ਪੰਜ ਮਿੰਟ ਵਾਸਤੇ ਜਿਹੜਾ ਆਪਾਂ ਇੱਥੋਂ ਇੱਕ ਸਾਈਡ ਤੇ ਉਦੋਂ ਟ੍ਰੈਫਿਕ ਚੱਲੀ ਜਾਣ ਦਿਓ, ਆਪਾਂ ਇੱਥੇ ਖੜ ਕੇ ਇਸ ਤੇ ਲੋਕਾਂ ਨੂੰ ਪਤਾ ਲੱਗ ਸਕੇ। ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਖੂਨ ਪੀਣੀਆਂ ਲੋਕਾਂ ਦਾ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਖੂਨ ਪੀਣੀਆਂ ਲੋਕਾਂ ਦਾ। ਸਾਥੀਓ, ਇਹ ਜਿਹੜਾ ਪਹਿਲਾਂ ਅੱਜ ਦੋ ਸੌ ਅਠਵੰਜਾ ਦਿਨ ਹੋ ਗਏ ਆ ਆਪਾਂ ਨੂੰ ਇਹਦੇ ਬੱਸ ਸਟੈਂਡ ਨੂੰ ਬਾਹਰ ਲਿਜਾਣ ਦੇ ਵਿਰੋਧ 'ਚ ਆਪਾਂ ਧਰਨਾ ਦੇ ਰਹੇ ਆ। ਤੇ ਪਿਛਲੇ ਦਿਨਾਂ 'ਚ ਫੇਰ ਵਿੱਤ ਮੰਤਰੀ ਨੇ ਬਿਆਨ ਦਿੱਤਾ ਹੈ, ਇਹਨੂੰ ਲੰਡਾ ਤਾਂ ਉਹਨੇ ਕਰ ਦਿੱਤਾ, ਤੀਹ ਏਕੜ ਤੋਂ ਦਸ ਏਕੜ 'ਚ ਬੱਸ ਸਟੈਂਡ ਤੇ ਵੀਹ ਏਕੜ 'ਚ ਵਪਾਰਕ ਜਿਹੜੀ ਹੈ ਜਗ੍ਹਾ ਉਹ ਬਣਾਉਣ ਦਾ ਉਹਨਾਂ ਨੇ ਫੈਸਲਾ ਲਿਆ ਹੈ। ਪਰ ਅਸੀਂ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਕਿਸੇ ਵੀ ਹਾਲਤ 'ਚ ਜਿਹੜਾ ਬੱਸ ਸਟੈਂਡ ਜਿਹੜਾ ਬਠਿੰਡੇ ਦਾ, ਬਠਿੰਡੇ ਦੇ ਲੋਕ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਨਗੇ ਕਿ ਬੱਸ ਸਟੈਂਡ ਬਾਹਰ ਜਾਵੇ। ਇਹ ਬੱਸ ਸਟੈਂਡ ਨੂੰ ਅਸੀਂ ਕਿਸੇ ਵੀ ਕੀਮਤ ਤੇ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ। ਇਹਦੇ ਨਾਲ ਸਾਰੇ ਬਠਿੰਡੇ ਦੇ ਤੇ ਬਾਹਰਲੇ ਪਿੰਡਾਂ ਦੇ ਲੋਕਾਂ ਦੇ ਹਿੱਤ ਜੁੜੇ ਹੋਏ ਆ। ਲੋਕਾਂ ਦੀਆਂ ਇੱਕ ਸੌ ਸੱਠ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਆ। ਲੋਕਲ ਛੇ ਐਮਐਲਏ ਚੋਂ ਪੰਜ ਐਮਐਲਏ ਨੇ ਹਮਾਇਤ ਦਿੱਤੀ ਹੈ, ਮੈਂਬਰ ਪਾਰਲੀਮੈਂਟ ਨੇ ਹਮਾਇਤ ਦਿੱਤੀ ਹੈ, ਪੰਜਾਹ ਐਮਸੀਆਂ ਤੋਂ ਤੀਹ ਐਮਪੀ ਐਮਸੀਆਂ ਨੇ ਲਿਖ ਕੇ ਦਿੱਤਾ ਹੈ। ਉਹਨਾਂ ਤੋਂ ਬਿਨਾਂ ਸਾਰੀਆਂ ਹੀ ਜਥੇਬੰਦੀਆਂ, ਪੈਨਸ਼ਨਰ, ਸਾਰੇ ਹੀ ਮਹਿਕਮਿਆਂ ਦੇ ਜਿਹੜੇ ਪੈਨਸ਼ਨਰ ਹੈ ਉਹ ਅੱਜ ਇੱਥੇ ਹਾਜ਼ਰ ਹੈ। ਜਮਹੂਰੀ ਅਧਿਕਾਰ ਸਭਾ ਹਾਜ਼ਰ ਹੈ, ਕਿਸਾਨ ਯੂਨੀਅਨ ਹਾਜ਼ਰ ਹੈ, ਵਪਾਰ ਮੰਡਲ ਹਾਜ਼ਰ ਹੈ, ਪੀਐਸਯੂ ਹਾਜ਼ਰ ਹੈ, ਪੀਐਸਯੂ ਹਾਜ਼ਰ ਹੈ, ਹਰ ਤਰ੍ਹਾਂ ਦੀਆਂ ਜਥੇਬੰਦੀਆਂ।
ਪ੍ਰਧਾਨ ਜੀ ਬਹਿ ਜਾਓ ਸਾਰੇ ਕਰਾ।
ਯੂਨੀਅਨ ਵਾਲੇ ਸਾਥੀ
ਭਾਈ ਪ੍ਰਧਾਨ ਜੀ ਬਹਿ ਜਾਓ ਸਾਰੇ, ਬਹਿ ਜਾਓ ਸਾਰੇ।
ਹਰ ਤਰ੍ਹਾਂ ਦੇ ਜਿਹੜੇ ਨਾਮ ਲੈਣੋਂ ਰਹਿ ਗਿਆ ਹੋਣਾ, ਹਰ ਤਰ੍ਹਾਂ ਦੇ ਜਿਹੜੇ
ਉਹ ਬਹਿ ਜਾਓ, ਉਹ ਸਾਰੇ ਬੈਠੋ ਜੇ।
ਤੇ ਸਰਕਾਰ ਨੂੰ ਪਤਾ ਨਹੀਂ ਜੇ ਸੀਐਮ ਭਗਵੰਤ ਮਾਨ ਇਹ ਕਹਿੰਦਾ ਲੋਕਾਂ ਦੀ ਮਰਜ਼ੀ ਦਾ ਫੈਸਲਾ ਹੋਊਗਾ ਤਾਂ ਫਿਰ ਲੋਕਾਂ ਦੀ ਮਰਜ਼ੀ ਦੀ ਬਹੁ ਗਿਣਤੀ ਹੈ ਜਿਹੜੀ, ਉਹਦਾ ਫੈਸਲਾ ਤਾਂ ਇਹੀ ਹੈ ਵੀ ਬੱਸ ਸਟੈਂਡ ਇੱਥੇ ਰਹਿਣਾ ਚਾਹੀਦਾ। ਸੋ ਅਸੀਂ ਇਹ ਸਾਡੀ ਤੇ ਲੋਕਾਂ ਦੀ ਮਰਜ਼ੀ ਦੇ ਉਲਟ ਇਹਨੂੰ ਬਾਹਰ ਲਿਜਾਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਜਾਣ ਦੇਵਾਂਗੇ। ਤੇ ਅੱਜ ਦਾ ਬਾਜ਼ਾਰ ਬੰਦ ਹੈ, ਇਹ ਇਹਦੇ ਤੋਂ ਇਹਨਾਂ ਨੂੰ ਦੇਣਾ ਚਾਹੀਦਾ ਹੈ। ਆਉਣ ਵਾਲੇ ਸਮੇਂ 'ਚ ਜੇ ਤਾਂ ਅਸੀਂ ਹੋਰ ਵੀ ਇਹ ਤੋਂ ਅਗਲਾ ਐਕਸ਼ਨ ਉਲੀਕਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ
ਹੁਣ ਮੈਂ ਬੇਨਤੀ ਕਰਦਾ ਵੀ ਆਪਾਂ ਮਹਿਣਾ ਚੌਂਕ ਨੂੰ ਚੱਲ ਕੇ, ਮਹਿਣਾ ਚੌਂਕ ਤੇ ਚੱਲ ਕੇ ਆਪਾਂ ਸਰਕਾਰ ਦਾ ਪੁਤਲਾ।
ਇਹ ਜੀ ਨਿੱਕੀਆਂ ਜੀ ਬੱਸ ਅੱਡਾ ਬਾਹਰ ਜਾਂਦਾ, ਇਹ ਇਕੱਲੇ ਦੁਕਾਨਦਾਰਾਂ, ਸ਼ਹਿਰ ਵਾਸੀਆਂ ਦਾ ਨੁਕਸਾਨ ਨਹੀਂ, ਇਹ ਪਿੰਡਾਂ ਤੋਂ ਵੱਡੇ ਵੱਡੇ ਲੋਕ ਪੱਧਰ ਤੇ ਕੰਮ ਕਾਰ ਆਉਂਦੇ ਆ ਕੋਈ।